Hello friends, welcome to in my channel Manpreet Kaur zero nine one zero ਵਿੱਚ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? ਅੱਜ ਅਸੀਂ ਆਏ ਸੀ Kisan Haveli. ਹੋਰ ਤੁਸੀਂ ਸੁਣਾਓ? ਆਜੋ ਤੁਹਾਨੂੰ ਦਿਖਾਉਂਦੇ ਆ Kisan Haveli.
ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ, ਇੱਥੇ ਮਾਤਾ ਜੀ ਦਾ ਮੰਦਿਰ ਆ, ਜਿਹਨੂੰ ਕਿ ਆਪਾਂ ਕਹਿ ਦਿੰਦੇ ਆ ਨੈਣਾ ਦੇਵੀ। ਸੋ ਆਪਾਂ ਕੱਲ੍ਹ ਨੂੰ ਜ਼ਰੂਰ ਜਾਵਾਂਗੇ। ਆਹ ਦੇਖੋ, ਆਹ ਮੇਨ ਐਂਟਰੈਂਸ ਆ Kisan Haveli ਦਾ। ਦੇਖੋ, ਇੰਨਾ ਸੋਹਣਾ ਬਣਾ ਰੱਖਿਆ ਆ, ਮਨ ਖੁਸ਼ ਹੁੰਦਾ ਆ ਐਵੇਂ ਦੀਆਂ ਚੀਜ਼ਾਂ ਦੇਖ ਕੇ। ਆਹ ਦੇਖੋ, ਪੰਛੀ ਕਿੰਨਾ ਇੰਜੋਏ ਕਰ ਰਹੇ ਆ। ਬਹੁਤ ਜ਼ਿਆਦਾ ਗ੍ਰੀਨਰੀ ਇੱਥੇ, ਬਹੁਤ ਸਾਰੇ ਅੱਡ ਅੱਡ ਪੇੜ ਨੇ, ਫਲ ਫਰੂਟ ਆ, ਜਿਵੇਂ ਪੰਛੀ ਵੀ ਵਿਚਾਰੇ ਖਾ ਲੈਂਦੇ ਆ, ਆਪਣਾ ਪੇਟ ਭਰ ਲੈਂਦੇ ਆ। ਆ ਇੱਥੇ ਮੇਰੇ ਭਾਬੀ ਦੇਖ ਰਹੇ ਸੀ ਵਿਊ। ਆਹ ਦੇਖੋ, ਇੱਥੇ ਲੋਕਾਂ ਦੇ ਖੇਤ ਵੀ ਆ। ਇੰਨਾ ਸੋਹਣਾ ਲੱਗ ਰਿਹਾ ਸੀ ਨਾ ਉੱਪਰ ਜਾ ਕੇ ਟੈਰੇਸ ਤੇ, ਇੰਨਾ ਸੋਹਣਾ ਕਿ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ। ਆਹ ਦੇਖੋ, ਲੋਕਾਂ ਦੇ ਘਰ ਛੋਟੇ ਛੋਟੇ ਦਿਖ ਰਹੇ ਨੇ ਦੂਰੋਂ, ਬਹੁਤ ਸੋਹਣੇ ਬਣਾ ਰੱਖੇ ਆ। ਆ ਨੀਚੇ ਵੀ ਛੋਟੇ ਛੋਟੇ ਵਿਲਾਸ ਨੇ, ਇਹ ਆਪਾਂ ਲੈ ਸਕਦੇ ਹਾਂ।
ਨੀਚੇ ਗੱਡੀ ਪਾਰਕਿੰਗ ਆ।
ਤੇ ਨੀਚੇ ਗੱਡੀ ਦੀ ਕਾਰ ਪਾਰਕਿੰਗ ਆ।
ਕਿੰਨਾ ਸੋਹਣਾ ਵਿਊ ਆ ਰਿਹਾ, ਪੂਰਾ ਕਲੀਅਰ ਦਿਖ ਰਿਹਾ।
ਆ ਦੇਖੋ, ਬਹੁਤ ਹੀ ਅੱਛਾ ਸੀਗਾ। ਇੱਥੇ ਪਿੱਛੇ ਹੀ ਸਟੇਡੀਅਮ ਬਣਿਆ ਹੋਇਆ ਆ। ਆ ਜਿਹੜਾ ਸਾਹਮਣੇ ਆ, ਇੱਥੇ ਸਟੇਡੀਅਮ ਆ ਜੀ। ਇੱਥੇ ਨਾਲ ਹੀ ਇੱਕ ਮੰਦਿਰ ਵੀ ਹੈਗਾ ਆ, ਨਾਲ ਹੀ ਗੁਰੂ ਘਰ ਆ ਸ਼੍ਰੀ ਅਨੰਦਪੁਰ ਸਾਹਿਬ। ਆ ਦੇਖੋ, ਇੱਥੇ ਇੱਕ ਕੂਆ ਸੀ, ਉਹਦੇ ਵਿੱਚੋਂ ਮੈਂ ਪਾਣੀ ਕੱਢ ਰਹੀ ਸੀ। ਸੋ ਕੱਲ੍ਹ ਨੂੰ ਹੀ ਅਸੀਂ ਅਨੰਦਪੁਰ ਸਾਹਿਬ ਜਾਵਾਂਗੇ, ਉੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਐਂਡ ਉਸ ਤੋਂ ਬਾਅਦ ਅਸੀਂ ਜਾਵਾਂਗੇ ਨੈਣਾ ਦੇਵੀ। ਸੋ ਹੁਣ ਅਸੀਂ ਆ ਗਏ ਸੀ ਮਾਲ। ਸੋ ਅਸੀਂ ਇੱਥੇ ਵੇਟ ਕਰ ਰਹੇ ਸੀ ਗੈਸਟ ਦਾ, ਉਹਨਾਂ ਨੇ ਵੀ ਸਾਡੇ ਨਾਲ ਜਾਣਾ ਸੀ ਮਾਲ ਸ਼ਾਪਿੰਗ ਕਰਨ ਵਾਸਤੇ। ਸੋ ਅਸੀਂ ਉਹਨਾਂ ਦਾ ਵੇਟ ਕਰ ਰਹੇ ਸੀ। ਸੋ ਫਾਈਨਲੀ ਉਹ ਆ ਗਏ। ਸੋ ਹੁਣ ਅਸੀਂ ਐਂਟਰ ਕਰਨ ਲੱਗੇ ਹਾਂ।